ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Jagjit Singh Panjoli. ਅੱਜ ਕੈਨੇਡਾ ਦੇ ਵਿੱਚ ਮੌਜੂਦ ਹਾਂ ਤੇ ਕੈਨੇਡਾ ਦੀ ਜਿਹੜੀ ਲੋਕੇਸ਼ਨ ਆ ਉਹ ਤੁਹਾਨੂੰ ਦੱਸਦਾ। ਇਹ ਬਿਲਕੁਲ ਅਸੀਂ ਏਅਰਪੋਰਟ ਦੇ ਕੋਲ ਆ ਇਸ ਵਕਤ। ਉਹ ਏਅਰਪੋਰਟ ਹੈ ਵੈਨਕੂਵਰ ਏਅਰਪੋਰਟ ਜਿਹੜਾ, ਤੇ ਉਹਦੇ ਦੂਜੇ ਪਾਸੇ ਆ ਸਾਰਾ ਤੁਸੀਂ ਸਮੁੰਦਰ ਦੇਖ ਸਕਦੇ ਹੋ, ਪਾਣੀ ਪਾਣੀ ਹੈ ਚਾਰੇ ਪਾਸੇ ਤੇ ਦੂਰ ਤੱਕ ਪਾਣੀ ਪਾਣੀ ਨਜ਼ਰ ਆਉਂਦਾ, ਹੋਰ ਇੱਥੋਂ ਕੁਝ ਵੀ ਨਜ਼ਰ ਨਹੀਂ ਆਉਂਦਾ। ਬੜਾ ਸੋਹਣਾ ਵਿਊ ਹੈ ਇੱਥੇ ਦਾ। ਕਿਹੜੀ ਬੀਚ ਹੈ ਰਣਦੀਪ ਜੀ ਇਹ?
ਇਹ ਇਓਨਾ ਬੀਚ ਹੈ।
ਇਓਨਾ ਬੀਚ ਹੈ ਇਹ। ਇਓਨਾ ਬੀਚ ਜਿਹੜੇ ਤੁਸੀਂ ਆਹ ਦੇਖੋ, ਇਓਨਾ ਬੀਚ ਜਿਹੜੀ ਹੈ ਇਹ 8 ਕਿਲੋਮੀਟਰ ਦਾ ਰਸਤਾ ਇਹਦਾ, ਸਿੱਧੀ ਪਾਣੀ ਦੇ ਵਿੱਚ ਜਾਂਦੀ ਹੈ 8 ਕਿਲੋਮੀਟਰ। ਤੇ ਇੱਥੇ ਲਿਖਿਆ ਹੋਇਆ ਉੱਥੇ ਸਾਹਮਣੇ ਤੁਹਾਨੂੰ ਦਿਖਾਉਣੇ ਵੀ ਆ ਉਹ, ਤਕਰੀਬਨ ਤੁਸੀਂ 8 ਕਿਲੋਮੀਟਰ 2.5 ਘੰਟੇ ਦੇ ਵਿੱਚ ਵਾਪਸ ਉੱਥੋਂ ਆ ਜਾਓ। ਇਓਨਾ ਬੀਚ ਤੁਸੀਂ ਦੇਖ ਸਕਦੇ ਹੋ ਵੀ 8 ਕਿਲੋਮੀਟਰ ਇਹਨਾਂ ਨੇ ਲਿਖਿਆ ਹੋਇਆ ਤੇ 2.5 ਘੰਟੇ ਲੱਗਣੇ ਆ ਇਹਦੇ ਵਿੱਚ ਸਾਰਾ ਜੇ ਆਪਾਂ ਸਿਰੇ ਤੱਕ ਦੇਖ ਕੇ ਆਉਣਾ। ਤੇ ਦੂਜੀ ਗੱਲ ਇਹ ਆ ਵੀ ਸ਼ਾਮ ਦੇ ਰਾਤ ਦੇ 8 ਵਜੇ ਤੋਂ ਪਹਿਲਾਂ ਪਹਿਲਾਂ ਇੱਥੋਂ ਜਿਹੜਾ ਵਾਪਸ ਆਉਣ ਦੀ ਗੱਲ ਉਹਨਾਂ ਨੇ ਲਿਖੀ ਹੋਈ ਹੈ ਇੱਥੇ। ਤੇ ਇੱਥੋਂ ਹਰ 5-4 ਮਿੰਟ ਬਾਅਦ ਇੱਕ ਜਹਾਜ਼ ਜਿਹੜਾ ਉਹ ਲੈਂਡ ਹੁੰਦਾ, ਉਹ ਵੀ ਇੱਥੇ ਨਜ਼ਰ ਆਉਂਦਾ। ਇਹ ਇਓਨਾ ਬੀਚ ਤੁਸੀਂ ਜਿਹੜੀ ਆ ਉੱਥੋਂ ਦੇਖ ਰਹੇ ਹੋ, ਸਮੁੰਦਰ ਹੀ ਸਮੁੰਦਰ ਹੈ ਸਾਰੇ ਪਾਸੇ। ਤੇ ਜਹਾਜ਼ ਜਿਹੜਾ ਇੱਥੇ ਤੁਹਾਨੂੰ ਦੱਸਿਆ ਸੀਗਾ ਵੀ ਹਰ 5-4 ਮਿੰਟ ਬਾਅਦ ਲੈਂਡ ਹੁੰਦਾ। ਤੇ ਇਹ ਏਅਰਪੋਰਟ ਵੈਨਕੂਵਰ ਦਾ ਇੱਥੇ ਨੇੜੇ ਹੀ ਉਹ ਸਾਹਮਣੇ ਵੈਨਕੂਵਰ ਏਅਰਪੋਰਟ ਜਿਹੜਾ ਉਹ ਨਜ਼ਰ ਆਉਂਦਾ। ਤੇ ਉਹ ਜਹਾਜ਼ ਤੁਹਾਨੂੰ ਇੱਕ ਹੋਰ ਦਿਖਾਉਂਦੇ ਆ, ਉਹ ਲੈਂਡ ਹੋ ਰਿਹਾ। ਤੇ ਆਹ ਇੱਕ ਜਹਾਜ਼ ਪਿੱਛੇ ਹੋਰ ਜਿਹੜਾ ਹੁਣ ਲੈਂਡ ਹੋਣ ਜਾ ਰਿਹਾ ਉੱਥੇ। ਇਹ ਦ੍ਰਿਸ਼ ਹੈ, ਇਹ ਇਓਨਾ ਬੀਚ ਜਿਹੜੀ ਤੁਹਾਨੂੰ ਦਿਖਾ ਰਹੇ ਆ। ਉਹ ਦੇਖੋ ਇੱਕ ਜਹਾਜ਼ ਹੋਰ ਲੈਂਡ ਕਰ ਰਿਹਾ। ਤੁਹਾਨੂੰ ਹੁਣੀ ਦੱਸ ਕੇ ਹਟਿਆ ਸੀ ਵੀ 5-4 ਮਿੰਟ ਬਾਅਦ ਇੱਕ ਨਾ ਇੱਕ ਜਹਾਜ਼ ਇੱਥੇ ਲੈਂਡ ਕਰਦਾ। ਤੇ ਇਹ ਬੀਚ ਦੇਖੋ ਤੁਸੀਂ, ਸਮੁੰਦਰ ਦੇ ਐਨ ਵਿਚਾਲੇ ਗੋਰਿਆਂ ਨੇ ਬੜੀ ਤਰਤੀਬ ਨਾਲ ਬਣਾਈ ਬੀਚ ਹੈ। ਤੇ 8 ਕਿਲੋਮੀਟਰ ਬੀਚ ਦੀ ਜਿਹੜੀ ਲੰਬਾਈ ਹੈ ਤੇ ਇੱਥੇ 2.5 ਘੰਟੇ ਦਾ ਉਹਨਾਂ ਨੇ ਟਾਈਮ ਲਿਖਿਆ ਹੋਇਆ ਵੀ ਜੇ ਤੁਸੀਂ ਅਪ ਡਾਊਨ ਕਰਨਾ ਉੱਥੋਂ 2.5 ਘੰਟੇ ਲੱਗਣਗੇ। ਤੇ ਦੂਰ ਤੱਕ ਪਾਣੀ ਪਾਣੀ ਹੈ ਇਹਦੇ ਵਿੱਚ, ਹਨਾ, ਕਿਉਂਕਿ ਸਾਰੇ ਪਾਸੇ ਪਾਣੀ ਪਾਣੀ ਹੈ, ਪਾਣੀ ਦੇ ਵਿੱਚ ਇਹ ਬੀਚ ਬਣਾਈ ਹੋਈ ਹੈ। ਤੇ ਇੱਥੇ ਜਿਹੜੇ ਹੋਰ ਵੀ ਮਾਹੌਲ ਤੁਹਾਨੂੰ ਦਿਖਾਉਂਦੇ ਆ ਵੀ ਆਲੇ ਦੁਆਲੇ ਦਾ ਇੱਥੋਂ, ਕਿਉਂਕਿ ਇੱਥੋਂ ਸ਼ੁਰੂ ਹੁੰਦੀ ਹੈ ਬੀਚ ਇਹ। ਉਹ ਇੱਧਰ ਵੈਨਕੂਵਰ ਦਾ ਜਿਹੜਾ ਏਅਰਪੋਰਟ ਉਹ ਹੈ। ਰਣਦੀਪ ਹੁਣੀ ਆਏ ਹੋਏ ਆ, ਰਣਦੀਪ ਉਹਨਾਂ ਨੂੰ ਜਾਣਦੇ। ਰਣਦੀਪ, ਤੁਸੀਂ ਕੀ ਹਿਸਟਰੀ ਫਰੋਲੀ ਹੈ ਬੀਚ ਦੀ?
ਹਿਸਟਰੀ ਤਾਂ ਪੰਜੋਲੀ ਸਾਹਿਬ ਕੁਛ ਨਹੀਂ, ਇਹ ਇਓਨਾ ਬੀਚ ਆ ਹਨਾ, ਬੜੀ ਸੋਹਣੀ ਜਗ੍ਹਾ। ਆਪਾਂ ਨਾਰਥ ਅਮਰੀਕਾ 'ਚ ਹਨਾ। ਤੇ ਇੱਕ ਜਹਾਜ਼ ਤੁਹਾਡੇ ਸਿਰ ਤੋਂ ਲੰਘੂਗਾ।
ਆਏ ਆਏ ਵਾਹ।
ਦੂਜਾ ਮਾਈਗ੍ਰੇਟਿੰਗ ਬਰਡਸ ਆ ਦੇਖੋ, ਇਹ ਸਾਊਥ ਅਮਰੀਕਾ ਨੂੰ ਚੱਲੇ ਨੇ, ਇਹਨਾਂ ਦਾ ਮੌਸਮ ਬਦਲ ਗਿਆ ਹੁਣ। ਤੇ ਇਹ ਜਿਹੜੇ ਹੁਣ ਇੱਥੇ ਵਿੰਟਰ ਆ ਜਾਣਾ ਇੱਥੇ ਜਿਹੜਾ
ਬਾਈ ਅੱਜ ਇਹਨਾਂ ਨੂੰ ਘਰੋਂ ਮਸਾਂ ਹੀ ਆਉਣ ਦਿੱਤਾ ਹਨਾ, ਠੀਕ ਆ। ਇਹਨਾਂ ਦੇ ਪੈਂਦੇ ਆ ਕੁੱਟ 2-3 ਮਿੰਟਾਂ 'ਚ ਜਹਾਜ਼ ਦਾ ਪਤਾ ਨਹੀਂ, ਠੀਕ ਆ।
ਅਮਰਤ ਪਤਾ ਨਹੀਂ ਕੀ ਕਹਿੰਦਾ ਹੁਣ, ਅਮਰਤ ਵਿੱਚ ਪਤਾ ਨਹੀਂ ਕੀ ਕਹੀ
ਇਹਦੀ ਵੀ
2 ਘੰਟੇ 2 ਘੰਟੇ ਟਾਈਮ ਦੇ ਕੇ ਇਹਨੂੰ ਅੱਜ ਘਰੋਂ ਇਹਦੀ ਘਰ ਦੀ ਨੇ ਤੋਰਿਆ।
ਜਾਂਦਾ। ਅਮਰਤ ਜਿਹੜੇ ਅਮਰਤ ਪ੍ਰਵਾਸੀ ਜਿਹੜੇ ਅਮਰਤ ਪ੍ਰਵਾਸੀ ਪੰਛੀ ਨੇ ਨਾ, ਬਾਰੇ ਕੀ ਕਹੋਗੇ ਤੁਸੀਂ?
ਇਹਨੇ ਪਾ ਦੇਣੀ ਆ ਜਲੂਸ ਕਢਾ ਦੇਣਾ।
ਉਹ ਬੈਠੇ ਆ ਪ੍ਰਵਾਸੀ ਪੰਛੀ।
ਹੈ ਇਹਨਾਂ ਬਾਰੇ ਕੁਝ ਨਹੀਂ ਕਹਿਣਾ ਵੀਰੇ, ਇਹਨਾਂ ਦੇ ਕੋਈ ਨਹੀਂ ਮਾੜਾ ਜਿਹਾ ਸਮਾਂ ਘਾਟਾ ਨਹੀਂ ਤੇ ਇੱਕ ਅੱਧਾ ਖਾ ਲੈਣਾ ਸੀਗਾ, ਉਹ ਪਤਾ ਨਹੀਂ ਕਿੱਦਾਂ ਵੱਜ ਗਿਆ। ਬਾਕੀ ਇਹਦਾ ਸੱਪਾਂ ਤੋਂ ਇਲਾਵਾ ਕੁਝ ਵੀ ਨਹੀਂ ਛੱਡਦਾ।
ਮਾੜੀ ਜਿਹੀ ਅਸੀਂ ਇੱਕ ਮਿੰਟ, ਅਸੀਂ ਮਾੜੀ ਸੀਰੀਅਸ ਗੱਲ ਕਰ ਰਹੇ ਹਾਂ। ਮੈਂ ਰਣਦੀਪ ਦੀ ਇੰਟਰਵਿਊ ਇਸੇ ਗੱਲ ਕਰਕੇ ਕਰ ਰਿਹਾ
ਇੱਥੇ ਇਹ ਬਰਡਸ ਨਾ ਇੱਥੋਂ ਹੁਣ ਇਹ ਵਿੰਟਰ ਆ ਗਈ ਹੈ ਨਾ, ਇੱਥੇ ਠੰਡ ਹੋ ਗਈ ਆ, ਸੋ ਹੁਣ ਇਹ ਉਧਰ ਨੂੰ ਚੱਲੇ ਨੇ ਹਨਾ, ਸਾਊਥ ਅਮਰੀਕਾ ਨੂੰ ਪ੍ਰਵਾਸ ਕਰ ਜਾਣਗੇ।
ਹਾਂ। ਪ੍ਰਵਾਸ ਕਰਨਗੇ ਇੱਥੋਂ ਫਿਰ।
ਜਿੱਦਾਂ ਕਈ ਕਈ ਏਰੀਆ 'ਚੋਂ ਨਾ ਨਾਰਥ ਅਮਰੀਕਾ ਦੇ ਬਰਡਸ ਇੰਡੀਆ ਵੀ ਜਾਂਦੇ ਆ ਹਨਾ, ਬਹੁਤ ਬਰਡਸ ਨੇ ਜਿਹੜੇ ਇੰਡੀਆ ਨੂੰ ਪ੍ਰਵਾਸ ਕਰਦੇ ਆ।
ਬਾਈ ਉਹਨਾਂ ਨੂੰ ਵੀਜ਼ਾ ਦਵਾਉਂਦਾ।
ਹੁਣ ਇਹ ਤੋਂ ਬਾਅਦ ਇਹ ਇਹਨਾਂ ਨੇ ਫੇਰ ਆ ਕੇ ਜਾ ਕੇ ਅਪ੍ਰੈਲ ਮਈ 'ਚ ਆਪਣੀ ਵਾਪਸੀ ਕਰਨੀ।
ਨਹੀਂ, ਇਹ ਵਿਜ਼ਟਰ ਵੀਜ਼ੇ ਤੇ ਨੇ ਫਿਰ ਇਹਦਾ ਮਤਲਬ।
ਵਿਜ਼ਟਰ ਵੀਜ਼ਾ ਕਹਿ ਲਓ ਵੀ ਇਹਨਾਂ ਦੀ ਇਮੀਗ੍ਰੇਸ਼ਨ ਨਹੀਂ ਹੁੰਦੀ, ਬਸ ਇਹ ਹੋਰ ਤਾਂ ਹੈ, ਇਹ ਪੱਕੇ ਆ, ਇਹਨਾਂ ਦੀ ਮਰਜ਼ੀ ਆ ਕਿੱਥੋਂ ਕਿੱਥੇ ਜਾਣਾ।
ਹਾਂ, ਪੱਕੇ ਨਹੀਂ ਆਉਂਦੇ।
ਤੁਸੀਂ ਉਹ ਦੇਖੋ ਕਿੰਨਾ ਉਹ ਆ ਗਿਆ ਅਗਲਾ ਜਹਾਜ਼, ਦੇਖੋ ਤੁਸੀਂ ਸੈਕਿੰਡ ਮੈਚ ਕਰ ਲਓ ਵੀ ਕਿੰਨੇ ਸੈਕਿੰਡ ਬਾਅਦ ਆਇਆ।
ਹਾਂ ਹਾਂ, ਉਹ ਜਹਾਜ਼ ਆ ਗਿਆ ਅਗਲਾ ਜੀ।
ਤੇ ਵੈਦਰ ਦੇਖੋ ਤੁਸੀਂ ਕਿੰਨਾ ਸੋਹਣਾ, ਮਤਲਬ ਕਿੰਨਾ ਸੋਹਣਾ ਮਾਹੌਲ, ਕਿੰਨੀ ਸੋਹਣੀ ਚੀਜ਼ ਆ, ਤੁਸੀਂ ਦੇਖੋ।
ਅਰਮਨ ਜੀ ਤੋਂ ਨਹੀਂ ਉਚੇਚੇ ਤੌਰ ਤੇ ਪਹੁੰਚੇ ਹੋਇਆ। ਕੀ ਕਹੋਗੇ ਅਰਮਨ ਜੀ?
ਰਿਚਮੰਡ ਵੈਨਕੂਵਰ ਦਾ ਜਿਹੜਾ ਏਅਰਪੋਰਟ ਹੈ ਜੀ, ਏਅਰਪੋਰਟ ਹੈ ਜੀ, ਉਹਦੇ ਨਾਲ ਹੀ ਆਇਓਨਾ ਬੀਚ ਆ ਇਹ, ਜਿਹਦੇ ਉੱਤੇ ਇਹ 8 ਕਿਲੋਮੀਟਰ ਪਾਥਵੇ ਬਣਿਆ ਹੋਇਆ ਤੁਰਨ ਫਿਰਨ ਵਾਸਤੇ।
ਹੂੰ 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 ਹੂੰ
ਇਸ ਪਾਥਵੇ ਦੇ ਨਾਲ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਸਮੁੰਦਰ ਤਾਂ ਹੈ ਦੋਨੇ ਪਾਸੇ, ਪਰ ਇੱਥੇ ਹਰ 3 ਸੈਕਿੰਡ ਬਾਅਦ ਜਹਾਜ਼ ਆਉਂਦਾ ਜੀ, ਲੈਂਡ ਹੁੰਦਾ ਇਸ ਏਅਰਪੋਰਟ ਤੇ। ਦੂਜਾ ਜਿਹੜੇ ਹੈਗੇ ਨੇ ਵੱਡੇ ਕਰੂਜ਼ ਨੇ ਵੱਡੇ, ਜਿਹਦੇ ਸਮਾਨ ਆਉਂਦਾ ਨਾ ਵੱਡੇ, ਉਹ ਬਹੁਤ ਨੇ। ਇੱਕ ਉਹ ਲੰਘ ਗਿਆ ਜੀ, ਇੱਕ ਉਹ ਖੜਾ ਹੈ ਹਨਾ ਜੀ।
ਹਾਂ, ਉਹ ਵੀ ਬਿਲਕੁਲ, ਉਹ ਆਪਾਂ ਦਿਖਾ ਦਈਏ ਨਾ।
ਤੇ ਹਾਂ, ਪਹਾੜ ਨੇ, ਜੰਗਲ ਨੇ, ਸਾਰਾ ਕੁਦਰਤੀ ਨਜ਼ਾਰਾ ਹੀ ਦੇਖਣ ਵਾਲਾ ਜੀ ਸਾਰਾ।
ਇਹ ਇੱਕ ਉਹ ਹੈ ਤੇ ਦੂਜਾ ਇੱਕ ਉਹ ਲੰਘ ਕੇ ਗਿਆ ਪਹਿਲਾਂ ਹਨਾ।
ਇੱਕ ਉਹ ਲੰਘ ਗਿਆ ਜੀ। ਇਹ ਵਿਲੱਖਣ ਜਿਹਾ ਨਜ਼ਾਰਾ ਜੀ, ਦੇਖੋ ਇਹ ਮਤਲਬ ਇਦਾਂ ਦਾ ਪਹਿਲੀ ਵਾਰ ਦੇਖਿਆ ਮੈਂ ਤਾਂ ਜ਼ਿੰਦਗੀ 'ਚ ਜੀ।
ਸੋ ਮਾਹੌਲ ਬੜਾ ਵਧੀਆ, ਜਿੱਥੇ ਗੱਲ ਕਰੀਏ ਆਇਓਨਾ ਬੀਚ ਜਿਹੜੀ ਹੈ, ਸ਼ਾਨਦਾਰ ਮਾਹੌਲ ਹੈ ਇੱਥੇ ਪੂਰਾ। ਤੁਸੀਂ ਮੇਰੇ ਪਿੱਛੇ ਦੂਰ ਤੱਕ ਵੇਖ ਸਕਦੇ ਹੋ, ਬੀਚ ਹੋਈ ਹੈ ਹਨਾ। ਤੇ ਇੱਧਰ ਬਹੁਤ ਸ਼ਾਨਦਾਰ ਹੈ, ਪਹਾੜ ਦੂਰ ਤੱਕ ਨਜ਼ਰ ਆਉਂਦੇ ਆ। ਤੇ ਪਰ ਪਾਣੀ ਇੱਥੋਂ ਹੁਣ ਪਾਣੀ ਪਾਣੀ ਹੈ ਦੂਰ ਤੱਕ। ਜੇ ਆਪਾਂ ਕਹਿੰਦੇ ਵੀ ਧਰਤੀ ਦਾ ਇੱਕ ਪਾਸਾ ਜਿਹੜਾ, ਜਿੱਥੇ ਆਪਾਂ ਦਿਖਾਉਂਦੇ ਹੁੰਦੇ ਵੀ ਪਹਿਲਾਂ ਦੇਖਦੇ ਹੁੰਦੇ ਵੀ ਪਾਣੀ ਪਾਣੀ ਆ ਉਹਦੇ ਪਾਸੇ, ਆਪਾਂ ਛੋਟੀਆਂ ਕਲਾਸਾਂ 'ਚ ਹੀ ਪੜ੍ਹਦੇ ਸੀ ਜਾਂ ਊਂ ਵੀ ਆਪਾਂ ਦੇਖਦੇ ਹੁੰਦੇ ਆ ਵੀ ਧਰਤੀ ਦੇ ਇੱਧਰਲੇ ਪਾਸੇ ਪਾਣੀ ਪਾਣੀ ਆ, ਉਹ ਇੱਕ ਪਾਸਾ ਵਾ ਇਹ ਧਰਤੀ ਦਾ ਹਨਾ, ਜਿੱਥੇ ਪਾਣੀ ਪਾਣੀ ਆ ਦੂਰ ਤੱਕ, ਬਸ ਇੱਥੇ ਹੋਰ ਦੂਰ ਤੱਕ ਕੁਛ ਵੀ ਨਜ਼ਰ ਨਹੀਂ ਆਉਂਦਾ। ਤੇ ਜਹਾਜ਼ ਮੈਂ ਦਰਸ਼ਕਾਂ ਨੂੰ ਇਹ ਦਿਖਾਦਾ ਵੀ ਜਿਹੜੇ ਦੇਖ ਰਹੇ ਨੇ ਜਹਾਜ਼, ਫੇਰ ਇੱਕ ਨਾਲ ਦੀ ਨਾਲ ਜਹਾਜ਼ ਹਰ ਮੇਰਾ ਖਿਆਲ ਛੇਤੀ 2-3 ਮਿੰਟ ਦੇ ਵਿੱਚ ਵਿੱਚ ਜਹਾਜ਼ ਜਿਹੜਾ ਇੱਥੇ ਆ ਰਿਹਾ ਹਨਾ। ਤੇ ਜਿਹੜੇ ਲੋਕ ਨੇ ਜ਼ਿਆਦਾਤਰ ਇਹ ਮੰਨਦੇ ਆ ਇੱਥੇ, ਇਹ ਗੱਲ ਕਹਿੰਦੇ ਵੀ
ਕੀ ਹਾਲ ਹੈ ਜੀ, ਠੀਕ ਹੋ?
ਬਾਅਦ ਜਿਹੜਾ ਉਹ ਲੈਂਡ ਹੁੰਦਾ ਇੱਥੇ ਜਹਾਜ਼। ਇਹ ਉਹਨਾਂ ਬੀਚ ਬਾਰੇ ਕੀ ਕਹੋਗੇ ਤੁਸੀਂ?
ਹੈ ਜੀ।
ਇਹ ਲਓ ਜੀ, ਸਾਨੂੰ ਰਫੀ ਸਾਹਿਬ ਵੀ ਮਿਲ ਗਏ।
ਕਿੰਨਾ ਚਿਰ ਤੋਂ ਆਉਂਦੇ ਹੋ ਤੁਸੀਂ ਇੱਥੇ?
ਬਾਈ ਹੋਣੀ ਬਹੁਤ ਸ਼ਾਨਦਾਰ ਜਿਹੜੇ ਨੇ, ਗਾਉਂਦੇ ਬਹੁਤ ਸੋਹਣਾ, ਤੇ ਜਾਣਦੇ ਆ। ਤੁਸੀਂ ਕੀ ਕਹੋਗੇ ਉਹਨਾਂ ਬੀਚ ਬਾਰੇ?
ਵਧੀਆ ਲੱਗਾ, ਮੈਂ ਤਾਂ ਪਹਿਲੀ ਵਾਰ ਆਇਆ, ਮੈਂ ਇੱਥੇ ਆਇਆ ਤਾਂ ਪਹਿਲੀ ਵਾਰ ਕਿਹਾ ਸਨਸੈਟ ਬੜਾ ਅੱਛਾ ਆਉਂਦਾ ਹੈ, ਪਰ ਵਧੀਆ ਲੱਗਿਆ, ਬੜਾ ਜੀ ਲੱਗਿਆ।
ਅੱਛਾ, ਤੇ ਰਜਾ ਹੀਰ ਉਹਨਾਂ ਦਾ ਸ਼ੋਅ ਸੀਗਾ ਹਨਾ ਕੱਲ ਪਰਸੋਂ, ਕਿਵੇਂ ਰਿਹਾ?
ਜੀ, ਬਹੁਤ ਵਧੀਆ, ਸੁਪਰ, ਬੜਾ ਪਿਆਰ ਦਿੱਤਾ ਲੋਕਾਂ ਨੇ, ਬਹੁਤ ਵਧੀਆ ਸੀ।
ਤੇ ਬਾਈ ਜੀ ਨਾਲ ਪਿੱਛੇ ਇੱਕ ਮਹਿਫਲ ਦੇ ਵਿੱਚ ਅਸੀਂ ਇਕੱਠੇ ਹੋਏ ਸੀ, ਅੱਜ ਫੇਰ ਇੱਥੇ ਰੱਬੀ ਸਬੱਬੀ ਫੇਰ ਇਕੱਠੇ ਹੋ ਗਏ ਹਨਾ, ਐਵੇਂ ਮੇਲ ਹੋ ਗਏ।
ਸਹੀ ਗੱਲ।
ਤੇ ਹੋਰ ਕੈਨੇਡਾ ਬਾਰੇ ਕੀ ਕਹੋਗੇ ਇੱਥੇ?
ਕੈਨੇਡਾ ਬਾਰੇ ਬਿਲਕੁਲ ਜੀ ਲੱਗਿਆ ਹੋਇਆ, ਜੰਨਤ 'ਚ ਬੈਠੇ ਆ, ਸ਼ੁਕਰ ਹੈ ਆਸ਼ੀਸ਼ ਦਾ, ਪਰਮਾਤਮਾ ਨਜ਼ਾਰੇ ਹੈ।
ਵਾਹ ਜੀ ਵਾਹ ਵਾਹ। ਇੱਦਾਂ ਦੀ ਮਹਿਫਲ ਬਾਰੇ ਕੀ ਕਹੋਗੇ ਜਿਹੜੀ ਆਪਾਂ
ਮੈਂ ਆਪਣੀ ਬਹੁਤ ਵਧੀਆ ਸੀ, ਉਹ ਤਾਂ ਰੰਗ ਬੰਨੇ ਗਏ, ਪੁਰਾਣੇ ਪੁਰਾਣੇ ਨਵੇਂ ਬੰਦੇ ਮਿਲੇ, ਮਿੱਤਰ ਮਿਲੇ, ਭਰਾ ਮਿਲੇ, ਇੰਨਾ ਪਿਆਰ ਮਿਲਿਆ, ਇੰਨਾ ਸ਼ੁਗਲ ਕੀਤਾ, ਇੰਜੋਏ ਕੀਤਾ, ਅੱਛਾ ਲੱਗਿਆ।
ਹਾਂ, ਹੁਣ ਸਾਰਾ ਸਾਰਾ 8 ਕਿਲੋਮੀਟਰ ਤੱਕ ਜਾ ਕੇ।
ਬਾਕੀ 8 ਵਜੇ 4 ਵਜੇ ਮੈਂ 6:30 ਪਹੁੰਚਣਾ, ਕੱਲ੍ਹ ਦਾ ਪ੍ਰਮੋਸ਼ਨ ਹੈ, ਇਸ ਕਰਕੇ ਮਾਫੀ ਚਾਹੂੰਗਾ। ਮਿਲਦੇ ਹਾਂ ਆਪਾਂ ਫਿਰ ਨੈਕਸਟ ਟਾਈਮ ਜਦੋਂ ਵੀ ਰੱਬ ਨੇ ਚਾਹਿਆ।
ਓਕੇ, ਆਪਣੀ ਇੰਟਰੋਡਕਸ਼ਨ ਮਾੜੀ ਜਿਹੀ ਦੇ ਦਿਓ।
ਰੱਬ ਹਾਂਜੀ, ਮੇਰਾ ਨਾਮ JC ਨਾਇਕ ਹੈ, ਮੈਂ ਮਿਊਜ਼ਿਕ ਅਕੈਡਮੀ ਚਲਾ ਰਿਹਾ ਤੇ
ਕਿੱਥੇ ਅਕੈਡਮੀ ਚਲਾ ਰਹੇ ਹੋ, ਕਿਹੜੇ ਬੱਚੇ ਤੁਹਾਡੇ ਪਾਸ
ਸਰੀ ਸ਼ਹਿਰ ਦੇ ਵਿੱਚ ਅਕੈਡਮੀ ਚਲਾ ਰਹੇ ਹਾਂ, ਪ੍ਰੋਫੈਸ਼ਨਲੀ ਸਿੰਗਰ ਤਿਆਰ ਕਰਦੇ ਹਾਂ ਆਪਾਂ ਤੇ ਜਿੰਨੇ ਵੀ ਕਲਾਕਾਰ ਬੰਬੇ ਜਾਂ ਪੰਜਾਬ ਤੋਂ ਆਉਂਦੇ ਆ, ਸਾਰਿਆਂ ਨਾਲ ਗਰੁੱਪ ਲੈ ਕੇ ਜਾਈਦਾ। ਮੈਂ ਆਪਣੇ ਖੁਦ ਦੇ ਵੀ ਸ਼ੋਅ ਕਰਦਾ, ਮੇਰੇ ਕੋਲ 15 ਬੰਦੇ ਦਾ ਬੈਂਡ ਹੈ, ਤਿੰਨ ਫੀਮੇਲ ਸਿੰਗਰ ਹੈ।
ਕਿਹੜੇ ਕਿਹੜੇ ਤੁਹਾਡੇ ਜਿਹੜੇ
ਤੇ ਸ਼ੁਕਰ ਹੈ ਇਸ
ਕਿਹੜੇ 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 ਤੁਹਾਡੇ ਸ਼ਾਗਿਰਦ ਜਿਹੜੇ ਨੇ ਉਹ
ਸ਼ਾਗਿਰਦ ਜਿਹੜਾ ਨਾਮ ਹੈ ਬਲਕਾਰ ਸਿੱਧੂ ਨਾਲ ਅਸੀਂ ਸ਼ੁਰੂ ਕਰਾਇਆ ਸੀ। ਗੋਰਾ ਚੌਂਕੜਾ ਜਿੰਨੇ ਵੀ ਪੁਰਾਣੇ ਕਲਾਕਾਰ ਹੈਗੇ ਆ, ਮਾਰਸ਼ਲ ਹੈ, ਕਲਾਕਾਰ ਹੈਗੇ ਨੇ, ਸੱਤ ਯੂਨੀਵਰਸਿਟੀ ਸਿਖਾਇਆ, ਯੂਨੀਵਰਸਿਟੀ ਦੇ ਨਾਲ ਪਰਮੇਸ਼ਵਰ ਦੀ ਕਿਰਪਾ ਨਾਲ ਪੂਰੀ ਦੁਨੀਆ ਘੁੰਮੀ, 10 ਵਾਰੀ ਵਰਲਡ ਟੂਰ ਕੀਤਾ।
ਇੱਥੇ 2 ਕਿਲੋਮੀਟਰ ਪੂਰਾ ਹੋ ਗਿਆ ਹਨਾ, ਤੇ ਨਾਲ ਨਾਲ ਇਹਨਾਂ ਨੇ ਸਾਈਨ ਬੋਰਡ ਲਾਏ ਹੋਏ ਆ ਤੇ ਨਾਲ ਜਿਵੇਂ ਆ ਬਾਥਰੂਮ ਵਗੈਰਾ ਵੀ ਨਾਲ ਨਾਲ ਹਰੇਕ ਕਿਲੋ 2 ਕਿਲੋਮੀਟਰ ਦੇ ਉੱਤੇ ਬਣਾਏ ਹੋਏ ਨੇ ਹਨਾ। ਤੇ ਉਹ ਵੈਸੇ ਸਿੱਧੀ ਬੀਚ ਦੇ ਜਿਹੜੀ ਹੈਗੀ ਆ ਬੀਚ, ਇਹ ਉਹ ਸਿੱਧੀ ਬੀਚ ਬਣੀ ਹੋਈ ਹੈ ਤੇ 8 ਕਿਲੋਮੀਟਰ ਸਿੱਧੀ ਬੀਚ ਤੁਹਾਨੂੰ ਦੱਸ ਰਹੇ ਆ ਹਨਾ। ਤੇ ਜਹਾਜ਼ ਤੁਹਾਨੂੰ ਮੈਂ ਦੱਸਿਆ, ਜਹਾਜ਼ ਵਾਲੀ ਖਾਸੀਅਤ ਹੈ ਇੱਥੇ ਬਸ ਵੀ ਹਰ 2 ਕੁ ਮਿੰਟ ਦੇ ਵਿੱਚ ਇੱਕ ਜਹਾਜ਼ ਆ ਜਾਂਦਾ। ਕਹਿੰਦੇ ਵੀ ਬੈਕ ਟੂ ਬੈਕ ਜਹਾਜ਼ ਜਿਹੜਾ ਉਹ ਲਗਾਤਾਰ ਇੱਥੇ ਆ ਰਿਹਾ ਤੇ ਇਸੇ ਕਰਕੇ। What is your name?
Hi, My name is Omid.
Yeah, tell me about this place.
Iona Beach is 9 kilometers long, and it's at the very end of Richmond.
Yeah.
I believe it's the Pacific Ocean we're in right now.
Yeah.
So it's 9 kilometers into the Pacific Ocean.
Yeah, tell me about this history.
The history, I think they made this in the 60s.
Okay.
Yeah.
Okay.
Yeah, it was done in the 60s.
The Britishers made this or the Canadians?
Yeah. No, the British. Yeah, it's colonial.
British made this. Okay. Okay.
So they did this about in the 60s, and then kind of, with immigrant help, they built it.
Okay. It will opens in the winter or they're gonna shut off?
Yeah, all the time. Even if it snows, this is open.
Okay.
Absolutely.
Okay. What's the purpose of this? Are you saying?
Basically, to be in the middle of the Pacific <laughs> Ocean.
Okay.
So you're walking in the Pacific Ocean.
What is this cylinder or what is?
It's all concrete, and they've made this so you basically like you're so many miles away.
Okay. Okay. Okay.
So to be standing in the ocean, basically.
Oh.
Yeah.
Yeah.
Okay. Okay. That's the base. Okay.
Yeah. So yeah, back like every 10 minutes,
Aeroplane back to back.
Okay.
one comes and goes.
Okay.
At least 10 minutes.
Okay.
Yeah.
And you're welcome.
Thank you, brother.
It's basically This particular destination, I think it's the States. The one that goes the other way is Europe.
Europe. Okay. This comes from US.
I think it's America. Yeah. Yeah, the other one's gonna
ਲਓ ਜੀ, ਆਇਓਨਾ ਬੀਚ ਜਿਹੜੀ ਹੈ ਉਹ 8 ਕਿਲੋਮੀਟਰ ਲਿਖਿਆ ਹੋਇਆ ਸੀ ਤੇ ਉੱਥੇ ਅਸੀਂ ਪਹੁੰਚ ਗਏ। ਇਹ ਆਖਰੀ ਸਪੌਟ ਆ ਨਾ, ਬੀਚ ਇੱਥੇ ਖਤਮ ਹੋ ਜਾਂਦੀ ਹੈ। ਤੇ ਇਹ ਤੋਂ ਅੱਗੇ ਵੀ ਆ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ ਪਿੱਛੇ, ਇੱਥੇ ਲਿਖਿਆ ਹੋਇਆ do not enter. ਤੇ ਜਹਾਜ਼ ਲਗਾਤਾਰ ਜਾਰੀ ਨੇ। ਇੱਥੇ ਖਾਸੀਅਤ ਇਸੇ ਥਾਂ ਦੀ ਇਹ ਹੈ ਵੀ ਹਰ 1-2 ਮਿੰਟ ਦੇ ਵਿੱਚ ਵਿੱਚ ਜਹਾਜ਼ ਤੁਹਾਨੂੰ ਇੱਥੇ ਦਿਖੂਗਾ ਦਿਖੂਗਾ, ਹਨਾ। ਲਗਾਤਾਰ ਜਹਾਜ਼ ਇੱਥੇ ਆਉਂਦੇ ਆ ਤੇ ਲੈਂਡ ਕਰਦੇ ਆ, ਕਿਉਂਕਿ ਏਅਰਪੋਰਟ ਜਿਹੜਾ ਉਹ ਨੇੜੇ ਆ। ਅਸੀਂ ਵਾਰ-ਵਾਰ ਇਸੇ ਗੱਲ ਤੇ ਫੋਕਸ ਕਰਕੇ ਤੁਹਾਨੂੰ ਦੱਸ ਰਹੇ ਆ। ਤੇ ਆ ਇੱਥੇ ਦਾ ਖੂਬਸੂਰਤ ਨਜ਼ਾਰਾ, ਬੜੀ ਸ਼ਾਨਦਾਰ, ਬੜੀ ਸ਼ਾਂਤੀ ਵਾਲੀ ਥਾਂ ਜਿਹੜੀ ਹੈ ਉਹ ਹੈਗੀ ਹੈ ਇਹ। ਤੇ ਚਾਰੇ ਪਾਸੇ ਇੱਥੇ ਪਾਣੀ ਪਾਣੀ ਆ। ਹੁਣ ਦੂਰ ਤੱਕ ਤੁਸੀਂ ਦੇਖੋਗੇ ਜਦੋਂ ਇੱਥੇ ਤਾਂ ਪਾਣੀ ਪਾਣੀ ਹੀ ਨਜ਼ਰ ਆਊਗਾ ਚਾਰੇ ਪਾਸੇ, ਦੂਰ ਤੱਕ ਪਾਣੀ ਪਾਣੀ ਹੈਗਾ, ਹਨਾ। ਤੇ ਇਹ ਅੱਜ ਤੁਹਾਨੂੰ ਖਾਸ ਕਰਕੇ ਇਹੀ ਚੀਜ਼ ਦਿਖਾਈ ਹੈ ਵੀ ਬੜੀ ਖੂਬਸੂਰਤ ਜਗ੍ਹਾ BC ਦੇ ਵਿੱਚ ਇਹ, ਵੈਨਕੂਵਰ ਦੇ ਏਰੀਏ ਦੇ ਵਿੱਚ ਉਹ ਜਗ੍ਹਾ ਤੁਹਾਨੂੰ ਦਿਖਾਈ ਹੈ। ਤੇ ਲੋਕ ਜਿਹੜੇ ਨੇ ਇੱਥੇ ਬੜਾ ਸ਼ਾਂਤੀ ਮਿਲਦੀ ਆ, ਆ ਕੇ ਲੋਕ ਬਹੁਤ ਆਉਂਦੇ ਆ, ਖਾਸ ਕਰਕੇ ਜਿਵੇਂ ਅੱਜ ਵੀਕਐਂਡ ਹੈਗਾ ਤਾਂ ਸੈਟਰਡੇ ਸੰਡੇ ਨੂੰ ਲੋਕ ਸਾਨੂੰ ਕਾਫੀ ਇੱਥੇ ਆਉਂਦੇ ਜਾਂਦੇ ਮਿਲੇ ਆ। ਬੜੀ ਸ਼ਾਂਤੀ ਵਾਲੀ ਜਗ੍ਹਾ ਜਿਹੜੀ ਉਹ ਹੈਗੀ ਹੈ ਇੱਥੇ ਆਇਓਨਾ ਬੀਚ, ਜਿਹੜੀ ਆਇਓਨਾ ਬੀਚ ਹੈ ਨਾ, ਆਇਓਨਾ ਬੀਚ ਤੁਸੀਂ ਕਹਿ ਸਕਦੇ ਹੋ, ਉਹ ਬੀਚ ਇੱਥੇ ਅੱਜ ਦਿਖਾਈ ਹੈ ਤੁਹਾਨੂੰ। ਤੇ ਖੂਬਸੂਰਤ ਨਜ਼ਾਰਾ ਇੱਥੇ ਦਾ, ਪਾਣੀ ਬੜਾ। ਜਹਾਜ਼ ਜਿਹੜਾ ਇੱਕ ਆ ਰਿਹਾ ਤੇ ਨਾਲ ਹੀ ਪਿੱਛੇ ਇੱਕ ਜਹਾਜ਼ ਜਿਹੜਾ ਉਹ ਦੇਖ ਸਕਦੇ ਹੋ। ਆਹ ਦੇਖੋ, ਇਹਦੇ ਨਾਲ ਹੀ ਪਿੱਛੇ ਇੱਕ ਜਹਾਜ਼ ਜਿਹੜਾ ਹੋਰ ਆ ਰਿਹਾ।
ਇਹ ਜਸਟ ਇੱਕ ਕੰਕਰੀਟ ਦੀ ਰੋਡ ਆ।
ਉਹ ਸਾਹਮਣੇ ਰਨਵੇ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ ਨਾ।
ਜੋਲੀ ਸਾਹਿਬ, ਕਿੰਨਾ ਸੋਹਣਾ ਲੱਗਦਾ ਏਅਰਪੋਰਟ ਤੇ।
ਪੂਰਾ ਸ਼ਾਨਦਾਰ ਆ ਜੀ।
ਜਦੋਂ ਉਤਰੇ ਸੀ ਉਦੋਂ ਜ਼ਿਆਦਾ ਸੋਹਣਾ ਲੱਗਦਾ ਸੀ, ਹੁਣ ਘੱਟ ਲੱਗਦਾ।
ਆਏ ਕੈਨੇਡਾ ਜਿੱਦੇ ਉਤਰੇ ਸੀ ਨਾ। ਹੁਣ ਤਾਂ ਹਰੇਕ ਜਹਾਜ਼ ਨੂੰ ਦੇਖ ਕੇ ਐਂ ਲੱਗਦਾ ਵੀ ਵਾਪਸ ਕਦੋਂ ਜਹਾਜ਼ ਦੀ ਵਾਰੀ ਵੜਾਂਗੇ, ਹੈਂ। ਇੱਕ ਵਾਰ ਤਾਂ ਬੰਦੇ ਨੂੰ ਲੱਗਦਾ ਹੀ ਇੱਥੋਂ ਵੀ ਵਾਪਸ ਜਾਣਾ ਹੀ ਜਾਣਾ, ਪਰ ਜਾਂਦਾ ਕਹਿੰਦੇ ਕੋਈ ਨਹੀਂ, ਸਾਰੇ ਕਹੀ ਜਾਂਦੇ ਆ।
ਨਹੀਂ, ਆਪਾਂ ਚੱਲਾਂਗੇ, ਟੈਨਸ਼ਨ ਨਾ ਲਓ।
ਬਸ ਠੀਕ ਹੈ, ਕੌਮ ਜਾਊਗੀ।
ਇੱਕ ਹੋਰ ਆ ਗਿਆ ਪਿੱਛੇ।
ਸੋ ਇਹਦੀ ਆਹ ਥਾਂ ਦੀ ਖਾਸੀਅਤ ਇਹ ਹੈ ਕਿ ਇਹ ਸਾਰਾ ਪਾਣੀ ਦੇ ਵਿੱਚ ਬਣਿਆ ਹੋਇਆ, ਆਪਾਂ ਦੇਖਿਆ ਨਾ, ਇਹਦੇ ਚਾਰੇ ਪਾਸੇ ਪਾਣੀ ਹੈ। ਤੇ ਆਹ ਦੇਖੋ, ਇਹਨਾਂ ਨੇ ਬੜੀ ਪਲੈਨਿੰਗ ਦੇ ਨਾਲ ਇੱਥੇ ਪੱਥਰ ਰੱਖੇ ਹੋਏ ਨੇ, ਵੱਡੇ ਵੱਡੇ ਪੱਥਰ ਦੋਨੇ ਸਾਈਡਾਂ ਦੇ ਉੱਤੇ, ਵੀ ਪਾਣੀ ਕਿਸੇ ਕਿਸਮ ਦਾ ਇਹਦਾ ਨੁਕਸਾਨ ਨਾ ਪਹੁੰਚਾਵੇ, ਹੈ ਨਾ, ਕਿਉਂਕਿ ਇਹ ਸਾਰੀ ਜਿਹੜੀ ਜਗ੍ਹਾ ਉਹ ਕੰਕਰੀਟ ਨਾਲ ਬਣੀ ਹੋਈ ਹੈ। ਤੇ ਰਣਦੀਪ ਜੀ, ਹੋਰ ਤੁਸੀਂ ਕੀ ਕਹੋਗੇ?
ਇਹਦੀਆਂ ਲਹਿਰਾਂ ਬਹੁਤ ਤੇਜ਼ ਨੇ ਬਾਈ, ਦੇਖੋ ਨਾ ਕਿੰਨੀ ਤੇਜ਼ ਲਹਿਰ ਆ ਕੇ ਵੱਜਦੀ ਆ। ਵੱਡੇ ਪੱਥਰ ਆ ਵੀ ਇਹਨੂੰ ਨੁਕਸਾਨ ਨਾ ਕਰਨ। ਹੁਣ ਆਪਾਂ ਇੱਕ ਸੀਲ ਦੇਖੀ ਆ, ਤੁਸੀਂ ਦੇਖੀ ਹੋਊ ਨਾ?
ਹਾਂ।
ਉਹ ਕਦੇ ਆਪਣਾ ਬਾਹਰ ਕੱਢ ਲੈਂਦੀ ਸੀ, ਮਤਲਬ ਮੂੰਹ, ਕਦੇ ਅੰਦਰ ਚੱਲ ਜਾਂਦੀ ਸੀ। ਉਹ ਸੀਲ ਮੇਰੇ ਖਿਆਲ ਠੰਡੇ ਪਾਣੀ 'ਚ ਰਹਿ ਸਕਦੀ ਹੈ, ਪਰ ਪਾਣੀ ਬਹੁਤ ਠੰਡਾ। ਹੋਰ ਤਾਂ ਕੁਛ ਜਾਨਵਰ ਹਲੇ ਇੱਥੇ ਦੇਖਿਆ ਨਹੀਂ, ਇਕੱਲੀ ਉਹ ਹੈ। ਇੱਕੋ ਹੀ ਸੀਲ ਦੇਖੀ ਹੈ ਮੈਂ, ਜੋ ਮੈਂ ਜਿੰਨਾ ਕੁ ਦੇਖਿਆ ਇੱਥੇ ਜਾਨਵਰਾਂ ਨੂੰ।
ਹਾਂ, ਪਰ ਆਹ ਇਹਨਾਂ ਨੇ ਬੜੇ ਪਲੈਨਿੰਗ ਨਾਲ ਦੇਖੋ, ਪੱਥਰ ਜਿਹੜੇ ਨੇ ਬਹੁਤ ਵੱਡੇ ਵੱਡੇ ਪੱਥਰ ਨਾਲ ਰੱਖੇ ਹੋਏ ਨੇ ਵੀ ਪਾਣੀ ਕਿਸੇ ਤਰੀਕੇ ਨਾਲ, ਜਿਹੜੀ ਕੰਕਰੀਟ ਦੀ ਮਜ਼ਬੂਤ ਚੀਜ਼ ਬਣਾਈ ਹੋਈ ਹੈ ਇਹਨਾਂ ਨੇ, ਵੀ ਇਹਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਪਹੁੰਚੇ ਤੇ ਲੋਕਾਂ ਦੀ ਆਵਾਜਾਈ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਲੋਕ ਆਰਾਮ ਨਾਲ ਇਹਨੂੰ ਦੇਖ ਸਕਣ। ਲੋਕਾਂ ਦੇ ਬੈਠਣ ਲਈ ਵੀ ਵਿੱਚ ਵਿੱਚ ਬਣਾਇਆ ਹੋਇਆ ਤੇ ਵਿੱਚ ਵਿੱਚ ਬਾਥਰੂਮ ਵੀ ਵਗੈਰਾ ਬਣਾਏ ਹੋਏ ਆ, ਕਿਉਂਕਿ ਟਾਈਮ ਜ਼ਿਆਦਾ ਲੱਗ ਜਾਂਦਾ, 3 ਘੰਟੇ ਲੱਗ ਜਾਂਦੇ ਘੱਟੋ ਘੱਟ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬੜੀ ਸ਼ਾਂਤੀ ਵਾਲੀ ਜਗ੍ਹਾ ਆਇਓਨਾ ਬੀਚ ਤੁਹਾਨੂੰ ਦਿਖਾਈ ਹੈ। ਤੇ ਆਹ ਦੇਖੋ, ਜਿਹੜਾ ਫਿਲਮਾਂ ਦੇ ਵਿੱਚ ਸੀਨ ਹੁੰਦੇ ਆ ਨਾ, ਫਿਲਮਾਂ ਦੇ ਵਿੱਚ ਇਹੋ ਜਿਹੀਆਂ ਲੋਕੇਸ਼ਨਾਂ ਹੁੰਦੀਆਂ ਨੇ, ਜਿਵੇਂ ਵਾਈਸ ਸਿਟੀ ਗੇਮ ਜਿਹੜੀ ਆ ਉਹ ਦੇਖਦੇ ਹੁੰਦੇ ਸੀ, ਤਾਂ ਉਹਦੇ ਵਿੱਚ ਵੀ ਇਹੋ ਜਿਹੀ ਜਿਹੜੀ ਲੋਕੇਸ਼ਨ ਆ ਉਹ ਦੇਖਣ ਨੂੰ ਮਿਲਦੀ ਸੀ। ਪੂਰਾ ਸ਼ਾਨਦਾਰ ਮਾਹੌਲ ਜਿਹੜਾ ਇੱਥੇ ਤੁਹਾਨੂੰ ਦਿਖਾਇਆ। ਸੋ ਅੱਜ ਦੇ ਇਸ ਵੀਡੀਓ ਦੇ ਵਿੱਚ ਇਹੀ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਖਾਸ ਕਰਕੇ ਇਸੇ ਬੀਚ ਦੇ ਉੱਤੇ ਰੱਖਿਆ ਗਿਆ ਕੇਂਦਰਿਤ। ਇੱਥੇ ਖਾਸੀਅਤ ਇਹ ਹੈ ਵੀ ਸ਼ਾਂਤੀ ਹੈ ਤੇ ਜਹਾਜ਼ ਲਗਾਤਾਰ ਇੱਥੇ ਦੇਖਣ ਨੂੰ ਮਿਲਦੇ ਆ, ਹਨਾ, ਲੈਂਡ ਕਰਦੇ ਆ। ਤੇ ਆਲੇ ਦੁਆਲੇ ਇੱਥੋਂ ਅਮਰੀਕਾ ਵੀ ਹੈਗਾ ਨੇੜੇ ਤੇ ਨਾਲ ਹੀ ਕੈਨੇਡਾ ਜਿਹੜਾ ਉਹ ਹੈਗਾ, ਤੇ ਇੱਥੋਂ ਦੂਰ ਤੱਕ ਹੋਰ ਪਾਣੀ ਪਾਣੀ ਹੈ ਚਾਰੇ ਪਾਸੇ। ਧੰਨਵਾਦ, thank you.